ਅੱਜ ਦੂਸਰਾ ਇਤਿਹਾਸਕ ਦਿਨ ਹੈ, ਤਿੰਨ ਦਸੰਬਰ ਦੋ ਹਜ਼ਾਰ ਚੌਵੀ। ਕੱਲ ਦਾ ਇਤਿਹਾਸਕ ਦਿਨ ਸੀ ਦੋ ਦਸੰਬਰ ਦੋ ਹਜ਼ਾਰ ਚੌਵੀ, ਜਿਸ ਦਿਨ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਸਜ਼ਾ ਸੁਣਾਈ ਜਾਣੀ ਸੀ ਤੇ ਅੱਜ ਉਹ ਸਜ਼ਾ ਨਿਭਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੱਲ ਜੋ ਵੀ ਸਵਾਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਪੁੱਛੇ ਗਏ, ਜੋ ਗਲਤੀਆਂ ਹੋਈਆਂ ਉਸ ਨੂੰ ਪ੍ਰਵਾਨ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਸਜ਼ਾ ਹੈ ਉਹ ਸੁਖਬੀਰ ਸਿੰਘ ਬਾਦਲ ਅਤੇ ਸਮੂਹ ਲੀਡਰਸ਼ਿਪ ਨੂੰ ਲਗਾਈ ਗਈ ਹੈ। ਉੱਥੇ ਹੀ ਤਸਵੀਰ ਤੁਹਾਨੂੰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਦੀ ਦਿਖਾ ਰਹੇ ਹਾਂ, ਘੰਟਾ ਘਰ ਦੇ ਬਾਹਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਕਿ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਆਪਣੀ ਸਜ਼ਾ ਜਿਹੜੀ ਹੈ ਉਹ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਗਲ ਦੇ ਵਿੱਚ ਤਖਤੀਆਂ ਪਾਈਆਂ ਹੋਈਆਂ ਨੇ ਤੇ ਸੇਵਾਦਾਰਾਂ ਦਾ ਜਿਹੜਾ ਚੋਲਾ ਹੈ ਤੇ ਹੱਥ ਦੇ ਵਿੱਚ ਬਰਛਾ ਫੜ ਕੇ ਜਿਹੜੀ ਇਹ ਸੇਵਾ ਉਹ ਨਿਭਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਘੰਟੇ ਦੀ ਜਿਹੜੀ ਇਹ ਸੇਵਾ ਅ, ਚੱਲ ਰਹੀ ਹੈ, ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਇਹ ਸੇਵਾ ਜਿਹੜੀ ਨਿਭਾ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਕੱਲ ਜੋ ਵੀ ਸਵਾਲ ਕੀਤੇ ਗਏ ਸੁਖਬੀਰ ਸਿੰਘ ਬਾਦਲ ਹੋਣਾਂ ਤੋਂ, ਉਹ ਇੱਕ ਹਾਂ ਦੇ ਵਿੱਚ ਹੀ ਜਵਾਬ ਆਇਆ, ਕਿਉਂਕਿ ਜੋ ਵੀ ਗਲਤੀਆਂ ਕੀਤੀਆਂ ਸੀ ਉਸ ਨੂੰ ਪ੍ਰਵਾਨ ਕੀਤਾ ਗਿਆ, ਉਸ ਨੂੰ ਮੰਨਿਆ ਗਿਆ ਤੇ ਉਸ ਤੋਂ ਬਾਅਦ ਜਿਹੜੀ ਸਜ਼ਾ ਲਗਾਈ ਗਈ ਹੈ, ਉਹ ਚਾਹੇ ਉਹ ਸੁਧਾਰ ਲਹਿਰ ਹੋਵੇ, ਚਾਹੇ ਅ, ਸ਼੍ਰੋਮਣੀ ਅਕਾਲੀ ਦਲ ਹੋਵੇ। ਤੇ ਇੱਕ ਸਖਤ ਤਾੜਨਾ ਦੇ ਵਿੱਚ ਕਿਹਾ ਕਿ ਜਿਹੜੀਆਂ ਤੁਸੀਂ ਅ, ਵੱਖ-ਵੱਖ ਘਰਾਣੇ ਬਣਾਏ ਹੋਏ ਨੇ, ਵੱਖ-ਵੱਖ ਘਰ ਬਣਾਏ ਹੋਏ ਨੇ, ਜਿਵੇਂ ਸੁਧਾਰ ਲਹਿਰ ਤੇ ਸ਼੍ਰੋਮਣੀ ਅਕਾਲੀ ਦਲ, ਉਸ ਨੂੰ ਇਕੱਠਾ ਕੀਤਾ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਟਰੋਂਗ ਕੀਤਾ ਜਾਵੇ। ਇਹ ਜਿਹੜੀਆਂ ਸਜ਼ਾਵਾਂ ਲਗਾਈਆਂ ਗਈਆਂ ਨੇ, ਇੱਕ ਹੱਥ ਦੇ ਵਿੱਚ ਬਰਛਾ ਫੜਿਆ ਹੋਇਆ, ਅ, ਬਾਣਾ ਜਿਹੜਾ ਅਸੀਂ ਪਾਇਆ ਹੋਇਆ, ਚੋਲਾ ਜਿਹੜਾ ਪਾਇਆ ਹੋਇਆ, ਉਹਦੀ ਸੇਵਾ ਹੋਵੇ ਉਹ ਜਿਹੜੀ ਨਿਭਾਈ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਤੇ ਬਹੁਤ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ, ਤਨਖਾਹੀਆ ਘੋਸ਼ਿਤ ਕਰਨ ਤੋਂ ਬਾਅਦ ਕਦੋਂ ਸਜ਼ਾ ਲਗਾਈ ਜਾਏਗੀ। ਕੱਲ੍ਹ ਸੀ ਜਿਸ ਦਿਨ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ ਸਜ਼ਾ ਲਗਾਈ ਗਈ ਹੈ ਤੇ ਅੱਜ ਦੂਸਰਾ ਇਤਿਹਾਸਕ ਦਿਨ ਹੈ ਜਿਸ ਦੀ ਸੇਵਾ ਹੋਈ ਹੈ। ਉੱਥੇ ਹੀ ਜਿਹੜੀਆਂ ਖਾਸ ਤਸਵੀਰਾਂ ਨੇ, ਇਤਿਹਾਸਕ ਤਸਵੀਰਾਂ ਨੇ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਦੀਆਂ ਨੇ, ਜਿੱਥੇ ਕਿ ਤੁਸੀਂ ਦੇਖੋ ਕਿ ਅ, ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਆਪਣੀ ਵੀਲ ਚੇਅਰ ਤੇ, ਕਿਉਂਕਿ ਅ, ਠੀਕ ਨਾ ਹੋਣ ਦੇ ਕਰਕੇ ਸੇਵਾ ਨਿਭਾ- ਲਗਾਈ ਗਈ ਹੈ, ਜਿਸ ਨੂੰ ਅ, ਸਿਰ ਮੱਥੇ ਜਿਹੜੀ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ। ਅੱਖਾਂ ਦੇ ਵਿੱਚ ਜਿਹੜੀ ਨਿਮੋਸ਼ੀ ਹੈ, ਚਿਹਰੇ ਦੇ ਵਿੱਚ ਅ, ਬੋਲ ਦੇ ਵਿੱਚ ਖਾਮੋਸ਼ੀ ਹੈ, ਇਹ ਸਾਫ਼ ਤੌਰ ਤੇ ਹੀ ਦਿਖਾਈ ਦੇ ਰਿਹਾ ਕਿ ਜਿਹੜੀ ਸੇਵਾ ਹੈ, ਉਹ ਸਿਰ ਮੱਥੇ ਪ੍ਰਵਾਨ ਕਰ ਰਹੇ ਨੇ, ਜਿਹੜੀ ਸਜ਼ਾ ਹੈ ਸਿਰ ਮੱਥੇ ਪ੍ਰਵਾਨ ਕਰ ਰਹੇ ਨੇ। ਤੇ ਉੱਥੇ ਹੀ ਜਿਹੜੀਆਂ ਇਹ ਖਾਸ ਤਸਵੀਰਾਂ ਨੇ, ਇਹ ਸੱਚਖੰਡ ਹਰਿਮੰਦਰ ਸਾਹਿਬ ਘੰਟਾ ਘਰ ਬਿਲਕੁਲ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਸਮੂਹ ਲੀਡਰਸ਼ਿਪ ਆਲੇ ਦੁਆਲੇ ਖੜੀ ਹੋਈ ਹੈ, ਜਿਵੇਂ ਕਿ ਅ, ਜਾਂ ਦਲਜੀਤ ਸਿੰਘ ਚੀਮਾ ਦੀ ਗੱਲ ਕਰੀਏ, ਚਾਹੇ ਅ, ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਹੁੰਦਲ ਹੋਣ, ਸਰਵ ਸਮੂਹ ਲੀਡਰਸ਼ਿਪ ਆਸ-ਪਾਸ ਖੜੀ ਹੋਈ ਹੈ ਤੇ ਗਲ ਦੇ ਵਿੱਚ ਜਿਹੜੀਆਂ ਤਖਤੀਆਂ ਨੇ ਉਹ ਪਾਈਆਂ ਹੋਈਆਂ ਨੇ ਤੇ ਇਹ ਸੇਵਾ ਲਗਾਤਾਰ ਜਿਹੜੀ ਹੈ ਉਹ ਦਿਖਾਈ ਦੇਵੇਗੀ ਇਹ ਸੇਵਾ। ਤੇ ਹੋਰ ਵੀ ਜਿਹੜੇ ਇੱਥੇ ਅਹ, ਤੁਸੀਂ ਦੇਖੋ ਸਮੂਹ ਲੀਡਰਸ਼ਿਪ ਹੈ, ਉਸ ਦੀਆਂ ਖਾਸ ਤਸਵੀਰਾਂ ਨੇ ਤੇ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਜਿਹੜੀ ਆਪਣੀ ਸਜ਼ਾ ਨਿਭਾ ਰਹੇ ਨੇ। ਤੇ ਸੁਧਾਰ ਲਹਿਰ ਦੀ ਵੀ ਜਿਹੜੀ ਸੇਵਾ ਹੈ ਬਾਰਾਂ ਤੋਂ ਲੈ ਕੇ ਇੱਕ ਵਜੇ ਤੱਕ ਟਾਇਲਟ ਸਾਫ਼ ਕਰਨ ਦੀ ਹੈ, ਉਹ ਵੀ ਤਸਵੀਰਾਂ ਖਾਸ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.